ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਪਰਵਿੰਦਰ ਸਿੰਘ ਰਾਜਾ ਟਾਂਡਾ ਅਰਬਨ ਹੁਸ਼ਿਆਰਪੁਰ ਤੋਂ। ਅੱਜ ਤੁਹਾਡੇ ਲਈ ਲੈ ਕੇ ਆਇਆ ਖਾਸ ਵੀਡੀਓ। ਖਾਸ ਵੀਡੀਓ ਕੀ ਆ ਕਿ ਜਿਹੜੇ ਵੀ ਸਾਡੇ ਟਾਂਡਾ ਇਲਾਕਾ ਨਿਵਾਸੀ ਆ ਜਾਂ ਟਾਂਡਾ ਦੇ ਆਲੇ ਦੁਆਲੇ ਰਹਿਣ ਵਾਲੇ ਜਿਹੜੇ ਪਿੰਡਾਂ ਦੇ ਵਿੱਚ ਲੋਕ ਆ, ਕਈ ਵਾਰੀ ਟਾਂਡੇ ਸ਼ਹਿਰ ਘੁੰਮਣ ਆਉਂਦੇ ਆ ਤੇ ਜਾਂ ਫਿਰ ਕਈ ਸਾਡੇ ਕੰਮਕਾਜ ਵਾਲੇ ਬੰਦੇ ਆ ਜਿਹੜੇ ਜੋਬ ਕਰਦੇ ਆ, ਤਾਂ ਉਹਨਾਂ ਦੀਆਂ ਜਿਹੜੀਆਂ ਘਰ ਵਾਲੀਆਂ ਜਾਂ ਤਾਂ ਘਰ ਨਹੀਂ ਹੈਗਾ, ਜਾਂ ਤਾਂ ਰੋਟੀ ਪਾਣੀ ਦੀ ਸਮੱਸਿਆ ਆ, ਤੇ ਜਾਂ ਫਿਰ ਕਈ ਵਾਰੀ ਟਾਂਡੇ ਘੁੰਮਣ ਆਇਆਂ ਨੂੰ ਲੱਗ ਜਾਂਦੀ ਆ ਭੁੱਖ, ਤੇ ਹਰੇਕ ਦੇ ਮਨ ਦੇ ਵਿੱਚ ਇਹ ਹੁੰਦਾ ਆ ਕਿ ਭਾਈ ਕੋਈ ਸਾਫ਼ ਸੁਥਰੀ ਰੋਟੀ ਮਿਲ ਜਾਏ। ਅੱਜ ਕੱਲ੍ਹ ਕੋਈ ਮਤਲਬ ਦੁਕਾਨਾਂ ਤੋਂ ਖਾਣਾ ਗੁਰੇਜ਼ ਕਰਦਾ ਕਿਉਂਕਿ ਸਾਫ਼ ਸਫਾਈ ਨਹੀਂ ਹੁੰਦੀ, ਤੇ ਜਾਂ ਤਲਿਆ ਜਾਂ ਮਸਾਲੇਦਾਰ ਸਿਹਤ ਲਈ ਨੁਕਸਾਨਦੇਹ ਹੁੰਦਾ ਆ। ਸੋ ਮੈਂ ਤੁਹਾਡੇ ਲਈ ਇੱਕ ਲੋਕੇਸ਼ਨ ਲੱਭ ਕੇ ਲਿਆਇਆ ਟਾਂਡੇ ਦੇ ਵਿੱਚ। ਉਹ ਕਿੱਦਾਂ, ਪਹਿਲਾਂ ਤਾਂ ਮੈਂ ਆਪ ਲੱਭੀ ਕਿਉਂਕਿ ਮੈਂ ਵੀ ਕੰਮਕਾਰ ਵਾਲਾ ਬੰਦਾ, ਮੈਨੂੰ ਵੀ ਮਤਲਬ ਰੋਟੀ ਪਾਣੀ ਦੁਪਹਿਰ ਨੂੰ ਕਈ ਵਾਰੀ ਔਖਾ ਹੋ ਜਾਂਦਾ ਹੁੰਦਾ ਸੀ, ਫਿਰ ਘਰ ਜਾਣਾ ਮੁਸ਼ਕਲ ਹੋ ਜਾਂਦਾ ਸੀ, ਟਿਫਨ ਵੀ ਚਲੋ ਗਰਮ ਠੰਡੀ ਰੋਟੀ ਹੋ ਜਾਂਦੀ ਸੀ। ਤੇ ਟਾਂਡੇ ਦੇ ਵਿੱਚ ਬਿਲਕੁਲ ਤੁਸੀਂ ਆਹ ਬਿਲਡਿੰਗ ਦੇਖ ਰਹੇ ਹੋ ਜੀ ਮੇਰੇ ਸਾਹਮਣੇ, ਇਹ ਹੈਗੀ ਆ ਜੀ ਸਟੇਟ ਬੈਂਕ, ਜਿਹੜੀ ਟਾਂਡੇ ਦੀ ਸਟੇਟ ਬੈਂਕ ਆ। ਤੇ ਆਪਣੇ ਇਹ ਮੇਰੇ ਪਿੱਛੇ ਡਾਕਟਰ ਬੜਵਾਲ ਦਾ ਤੁਸੀਂ ਸੁਣਿਆ ਹੋਵੇ ਸ਼ਾਇਦ ਨਾਮ, ਕਿਉਂਕਿ ਜ਼ਿਆਦਾਤਰ ਮਸ਼ਹੂਰ ਆ ਕਾਫੀ ਡਾਕਟਰ ਸਾਹਿਬ ਹੋਣੀ। ਤੇ ਇਹ ਸੱਜੇ ਹੱਥ ਮੇਰੀ ਇਹ ਬਿਲਡਿੰਗ ਇਹਦੀ ਹੈਗੀ ਆ ਸਟੇਟ ਬੈਂਕ ਦੀ, ਤੇ ਪਿੱਛੇ ਮੇਰੇ ਇੱਧਰ ਹੈਗਾ ਜੀ ਬਲਵੰਤ ਸੋਰੀ ਡਾਕਟਰ ਬੜਵਾਲ ਦਾ ਹੋਸਪਿਟਲ। ਤੇ ਤੁਸੀਂ ਬਿਲਕੁਲ ਇਹਦੇ ਪਿੱਛੇ ਬੈਂਕ ਦੇ ਲੋਕੇਸ਼ਨ ਆ ਜੀ ਰੋਜੀ ਰੋਟੀ, ਰੋਜੀ ਰੋਟੀ ਦੇ ਨਾਂ ਦੀ ਇਹ ਜੀ ਹੈਗੀ ਆ ਦੁਕਾਨ, ਜਿੱਥੇ ਆਂਟੀ ਜੀ ਆ ਅਮਰੀਕਾ ਤੋਂ ਆਏ ਆ। ਨਾਲ ਇਹ ਵੀ ਦੇਖੋ, ਅਮਰੀਕਾ ਤੋਂ ਆ ਕੇ ਉਹਨਾਂ ਨੇ ਇੱਥੇ ਕੰਮ ਸ਼ੁਰੂ ਕੀਤਾ। ਟਾਂਡਾ ਇਲਾਕਾ ਨਿਵਾਸੀਆਂ ਨੂੰ ਕਿਸੇ ਨੂੰ ਵੀ ਰੋਟੀ ਦੀ ਕੋਈ ਸਮੱਸਿਆ ਹੋਵੇ ਪਕਾਉਣ ਦੇ ਵਿੱਚ ਜਾਂ ਮਤਲਬ ਕੋਈ ਖਾਣ ਪੀਣ ਦੇ, ਤੇ ਇੱਥੇ ਆਓ ਆਂਟੀ ਕੋਲ। ਤੇ ਆਓ ਚੱਲਦੇ ਆ ਅੰਦਰ ਤੇ ਆਂਟੀ ਜੀ ਨਾਲ ਕਰਦਾ ਆ ਗੱਲਬਾਤ। ਤੇ ਤੁਸੀਂ ਆਓ ਮੇਰੇ ਨਾਲ ਵੀਡੀਓ ਤੇ ਬਣੇ ਰਹਿਣਾ। ਲੋਕੇਸ਼ਨ ਤੁਸੀਂ ਦੇਖ ਲਿਓ ਜੀ, ਬਿਲਕੁਲ ਤੁਹਾਡੇ ਸਾਹਮਣੇ ਆ ਰੋਜੀ ਰੋਟੀ। ਆਂਟੀ ਹੁਣੀ ਬਿਲਕੁਲ ਦੇਸੀ ਤਰੀਕੇ ਨਾਲ ਰੋਟੀ ਬਣਾਉਂਦੇ ਆ। ਆਜੋ ਚੱਲਦੇ ਆ ਅੰਦਰ।
ਜੀ, ਮੈਂ ਪਹਿਲਾਂ ਤਾਂ ਤੁਹਾਡਾ ਸਵਾਗਤ ਕਰਦੀ ਹਾਂ, ਤੁਸੀਂ ਮੇਰੀ ਸ਼ੌਪ ਤੇ ਆਏ, ਬਹੁਤ ਬਹੁਤ ਤੁਹਾਡਾ ਧੰਨਵਾਦ। ਬਾਕੀ ਟਾਂਡਾ ਨਿਵਾਸੀਆਂ ਦਾ ਮੈਂ ਬਹੁਤ ਧੰਨਵਾਦ ਕਰਦੀ ਹਾਂ ਕਿਉਂਕਿ ਉਹ ਮੇਰੀ ਸ਼ੌਪ ਤੇ ਆਉਂਦੇ ਆ, ਸਾਫ ਸਫਾਈ ਦੇਖਦੇ ਆ ਔਰ ਖਾਣਾ ਬਹੁਤ ਵਧੀਆ ਆ, ਕਿਉਂਕਿ ਮੈਂ ਸਾਰੇ ਮਿਰਚ ਮਸਾਲੇ ਜੋ ਵੀ ਆ ਮੈਂ ਘਰ ਦੇ ਬਣ- ਇਹ ਪੀਸ ਕੇ ਬਣਾਉਂਦੀ ਹਾਂ।
ਮਤਲਬ ਮਾਰਕੀਟ ਵਾਲਾ ਕੋਈ ਮਸਾਲਾ ਨਹੀਂ ਤੁਸੀਂ ਪਾਉਂਦੇ,
ਨਹੀਂ, ਮੈਂ ਨੋ ਮਾਰਕੀਟ ਵਾਲਾ ਕੋਈ ਮਸਾਲਾ ਨਹੀਂ ਵਰਤਦੀ।
ਮਤਲਬ ਸਾਫ ਸੁਥਰਾ ਨਾ।
ਸਾਫ ਸੁਥਰਾ, ਸਫਾਈ ਪੂਰਾ ਪ੍ਰਬੰਧ ਕਰਦੀ ਹਾਂ।
ਠੀਕ ਆ,
ਪਹਿਲਾਂ ਤਾਂ ਸਾਫ ਸਫਾਈ ਦਾ ਰ- ਧਿਆਨ ਰੱਖਦੀ ਹਾਂ ਮੈਂ, ਕਿਉਂਕਿ ਮੈਂ ਯੂ ਐਸ ਏ ਦੇ ਵਿੱਚ ਖਾਣੇ ਦਾ ਕੰਮ ਕਰਦੀ ਸੀ।
ਹਾਂਜੀ ਹਾਂਜੀ। ਅੱਛਾ, ਤੁਸੀਂ ਅਮਰੀਕਾ ਤੋਂ ਮਤਲਬ ਇੱਥੇ ਪੰਜਾਬ ਆ ਗਏ।
ਹਾਂਜੀ, ਪੰਜਾਬ ਆ ਗਏ। ਇਹ ਮੇਰੀਆਂ ਦੁਕਾਨਾਂ ਆਪਣੀਆਂ ਆ।
ਅੱਛਾ, ਠੀਕ ਹੈ ਜੀ।
ਮੈਂ ਨਾ ਘਰੋਂ ਖਾਣਾ ਬਣਾ ਕੇ ਲਿਆਉਂਦੀ ਹਾਂ। ਦੋ ਸਬਜ਼ੀਆਂ ਰੋਜ਼ ਇਹ, ਤਾਜ਼ਾ ਸਬਜ਼ੀਆਂ ਬਣਾ ਕੇ ਲਿਆਓ।
ਅੱਛਾ ਜੀ, ਮਤਲਬ ਤਾਜ਼ੀ ਸਬਜ਼ੀ ਹੋਣੀ ਆ।
ਹਾਂ।
ਤੇ ਆਂਟੀ, ਜਿਹੜਾ ਆਟਾ ਤੁਸੀਂ ਵਰਤਦੇ ਆ ਰੋਟੀ ਵਾਸਤੇ?
ਆਟਾ ਬਿਲਕੁਲ ਅਸੀਂ ਕਣਕ ਲਈਦੀ ਆ, ਆਪਣੇ ਘਰ ਦੀ ਕਣਕ ਦਾ ਆਟਾ ਬਣਾ ਬਣਾਉਂਦੇ।
ਅੱਛਾ ਜੀ। ਮਤਲਬ ਇਹ ਨਹੀਂ ਮਾਰਕੀਟ ਵਾਲੀ ਕਣਕ ਨਹੀਂ ਕੋਈ ਮੈਦਾ ਨਹੀਂ।
ਨਾ ਨਾ, ਮੈਦਾ ਤਾਂ ਨੋ, ਨੋ ਮੈਦਾ, ਨੋ ਫੂਡ, ਤੇ ਸਿੰਪਲ ਰੋਟੀ ਇਹ ਘਰ ਦੀ ਬਣਾ ਕੇ ਦੇਈਦੀ ਆ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਹਾਂਜੀ।
ਤੇ ਹੋਰ ਮਤਲਬ ਆਂਟੀ, ਤੁਸੀਂ ਇੱਥੇ ਜਿੱਦਾਂ ਚੌਲ ਵਗੈਰਾ, ਚਾਵਲ ਵਗੈਰਾ ਵੀ ਬਣਾਉਂਦੇ ਆ?
ਚਾਵਲ ਵੀ ਬਣਾਈਦੇ ਆ।
ਤੇ ਤੁਹਾਡੇ ਕੋਲ ਮੈਂ ਸੁਣਿਆ ਕਿ ਬੈਂਕਾਂ ਵਾਲੇ ਬਹੁਤ ਆਉਂਦੇ, ਜਿਹੜੇ ਇੱਥੇ ਕੰਮਕਾਜ ਵਾਲੇ ਬੰਦੇ ਆ, ਉੱਦਾਂ ਵੀ ਫੈਮਲੀਆਂ ਜਿੱਦਾਂ ਕੋਈ ਮਤਲਬ ਘਰ ਕੋਈ ਅੱਜ ਕੱਲ੍ਹ ਨਹੀਂ ਹੁੰਦਾ ਤਾਂ ਪਿੱਛੋਂ ਇੱਥੇ ਆ ਕੇ ਰੋਟੀ ਖਾ ਜਾਂਦੇ ਆ।
ਹਾਂ, ਹਾਂਜੀ ਹਾਂਜੀ, ਬਿਲਕੁਲ। ਹਾਂਜੀ ਹਾਂਜੀ, ਬਿਲਕੁਲ।
ਠੀਕ ਆ। ਤੇ ਆਂਟੀ, ਇਹ ਤੁਸੀਂ ਬਿਲਕੁਲ ਸਾਫ਼ ਸਫਾਈ ਦਾ ਪੂਰਾ ਧਿਆਨ ਰੱਖਦੇ ਆ।
ਹਾਂਜੀ।
ਤੇ ਆ ਦੇਖ ਰਿਹਾ ਮੈਂ ਬਿਲਕੁਲ, ਨਹੀਂ ਤਾਂ ਆਮ ਤੌਰ ਤੇ ਮੱਖੀਆਂ ਦੁਕਾਨਾਂ ਦੇ ਉੱਤੇ, ਕੋਈ ਸਾਫ਼ ਸਫਾਈ ਨਹੀਂ ਹੁੰਦੀ ਆ। ਤੁਸੀਂ ਦੇਖ ਸਕਦੇ ਆ ਜੀ, ਦੇਖੋ ਕਿੱਦਾਂ ਕਲੀਨ ਰੱਖਿਆ ਆਂਟੀ ਜੀ ਨੇ।
ਹਾਂਜੀ।
ਦੇਖੋ ਵਾਸ਼ ਬੇਸਿਨ ਵਗੈਰਾ ਸਾਰਾ ਕੁਝ, ਆਪ ਇਹ ਰੋਟੀ ਬਣਾਉਂਦੇ ਆ ਇੱਥੇ ਤੇ ਬਿਲਕੁਲ ਘਰ ਵਰਗਾ ਮਾਹੌਲ ਆ। ਮੈਨੂੰ ਤਾਂ ਇਦਾਂ ਹੀ ਲੱਗਦਾ ਕਿ ਆਂਟੀ ਕਿ ਜਿੱਦਾਂ ਘਰ ਦੇ ਵਿੱਚ ਹੀ।
ਇਹ ਇਹ ਬੇਟਾ ਅਸੀਂ ਘਰੋਂ ਹੀ ਖਾਣਾ ਬਣਾ ਕੇ ਲਿਆਈਦਾ ਆ।
ਅੱਛਾ ਜੀ।
ਇੱਥੇ ਸਿਰਫ ਅਸੀਂ ਫੁਲਕੇ ਤਾਜ਼ੇ ਲਾਈਦੇ ਆ।
ਹਾਂਜੀ।
ਤੇ ਦੇਖੋ ਤੁਸੀਂ ਸਾਫ਼ ਸਫਾਈ ਤੋਂ ਤੁਹਾਨੂੰ ਪਤਾ ਲੱਗਦਾ ਹੀ ਆ, ਨਹੀਂ ਤਾਂ ਜੇ ਦੁਕਾਨਾਂ ਤੇ ਬਣਾਈਏ ਤੇ ਦੁਕਾਨਾਂ ਬਹੁਤ ਕਾਲੀਆਂ ਹੋ ਜਾਂਦੀਆਂ ਆ।
ਬਿਲਕੁਲ ਆਂਟੀ, ਤਾਂ ਦੁਕਾਨ ਤੋਂ ਲੱਗਦਾ ਹੀ ਨਹੀਂ ਕਿ ਜਿੱਦਾਂ ਤੁਸੀਂ ਇੰਨੇ ਚਿਰ ਤੋਂ ਕਰਦੇ। ਦੇਖੋ ਬਿਲਕੁਲ ਸਾਫ਼ ਸੁਥਰੀ ਦੁਕਾਨ ਆ ਤੇ ਕੋਈ ਵੀ ਧੂੰਆਂ ਨਹੀਂ ਹੈਗਾ, ਕੋਈ ਵੀ ਕੋਈ ਮੱਖੀ ਮੱਛਰ ਨਹੀਂ।
ਹਾਂਜੀ ਹਾਂਜੀ। ਕੋਈ ਧੂੰਆਂ ਨਹੀਂ, ਕੁਛ ਨਹੀਂ, ਕੋਈ ਮੱਖੀ ਨਹੀਂ, ਮੱਛਰ ਨਹੀਂ, ਬਿਲਕੁਲ ਸਾਫ਼ ਸਫਾਈ ਦਾ ਪੂਰਾ ਧਿਆਨ ਰੱਖਿਆ ਜਾਂਦਾ।
ਹਾਂਜੀ ਹਾਂਜੀ। ਠੀਕ। ਤੇ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਆ ਟਾਂਡਾ ਇਲਾਕਾ ਨਿਵਾਸੀਆਂ ਨੂੰ, ਦੇਖੋ ਆਂਟੀ ਜੀ ਨੇ ਕਿੰਨਾ ਵਧੀਆ ਕਨਸੈਪਟ ਲੈ ਕੇ ਆਂਦਾ ਆ। ਮੈਂ ਇਹ ਕਹੂੰਗਾ ਕਿ ਤੁਸੀਂ ਅਗਰ ਦੁਪਹਿਰ ਦਾ ਖਾਣਾ, ਸਵੇਰ ਨੂੰ ਵੀ ਆਂਟੀ ਕਿੰਨੇ ਕੁ ਵਜੇ ਆ ਜਾਂਦੇ ਤੁਸੀਂ?
ਜੇ ਮੈਂ ਸਵੇਰ ਨੂੰ ਸਾਢੇ ਨੌ ਸ਼ੌਪ ਤੇ ਆ ਜਾਂਦੀ ਹਾਂ,
ਸਾਢੇ ਨੌ ਵਜੇ ਆਂਟੀ ਦੁਕਾਨ ਤੇ ਆ ਜਾਂਦੀ ਤੇ ਸ਼ਾਮ ਨੂੰ ਕਿੰਨੇ ਵਜੇ ਤੱਕ?
ਤੇ ਸਾਢੇ ਪੰਜ ਵਜੇ।
ਸਾਢੇ ਪੰਜ ਵਜੇ ਤੱਕ। ਤੇ ਸ਼ਾਮ ਨੂੰ ਵੀ ਕਿਸੇ ਨੇ ਰੋਟੀ ਲੈ ਕੇ ਜਾਣੀ ਹੋਵੇ, ਪੈਕ ਕਰਾ ਕੇ ਲਿਜਾ ਸਕਦਾ ਆ।
ਹਾਂ, ਲਿਜਾ ਸਕਦੇ।
ਠੀਕ ਆ। ਤੇ ਤੁਸੀਂ ਜਰੂਰ ਆਓ ਜੀ ਸਾਰੇ ਜਾਣੇ ਆਂਟੀ ਦੇ ਕੋਲ ਇੱਥੇ ਖਾਣਾ ਖਾਣ, ਕਿਉਂਕਿ ਮੈਂ ਆਂਟੀ ਦਾ ਰੈਗੂਲਰ ਕਸਟਮਰ ਆ, ਮੈਨੂੰ ਵਧੀਆ ਲੱਗਾ ਤੇ ਮੈਂ ਵੀ ਇਹੀ ਚਾਹੁੰਦਾ ਕਿ ਕੋਈ ਮਾੜੀ ਚੀਜ਼ ਨਾ ਕਿਸੇ ਤੱਕ ਪਹੁੰਚੇ। ਆਂਟੀ ਹੁਣਾਂ ਦੇ ਬਹੁਤ ਵਧੀਆ ਲੱਗਦਾ ਮੈਨੂੰ ਰੋਟੀ ਖਾ ਕੇ। ਤੁਸੀਂ ਜਰੂਰ ਆਉਣਾ ਜੀ ਤੇ ਵੀਡੀਓ ਨੂੰ ਸ਼ੇਅਰ ਕਰਿਓ ਟਾਂਡਾ ਇਲਾਕਾ ਨਿਵਾਸੀਆਂ ਨੂੰ, ਖਾਸ ਤੌਰ ਤੇ ਆਪਣੀਆਂ ਭੈਣਾਂ ਲਈ ਵੀਡੀਓ ਆ। ਕਈ ਵਾਰੀ ਦਿਲ ਕਰਦਾ ਕਿ ਅਸੀਂ ਕੁਝ ਬਾਹਰਲਾ ਖਾਣਾ, ਆਂਟੀ ਹੁਣੀ ਬਹੁਤ ਵਧੀਆ ਕੁੱਕ ਆ। ਜ਼ਰੂਰੀ ਨਹੀਂ ਕਿ ਸਬਜ਼ੀਆਂ ਘਰ 'ਚ ਬਣਦੀਆਂ ਆ, ਉਹੀ ਸਬਜ਼ੀਆਂ ਇੱਥੇ ਬਣਦੀਆਂ, ਬਟ ਉਹਨਾਂ ਦਾ ਟੇਸਟ ਅਲੱਗ ਆ। ਆਂਟੀ ਦੇ ਜਿਹੜੇ ਕੋਈ ਮਸਾਲੇ ਜਾਂ ਕੋਈ ਵੀ ਚੀਜ਼ ਬਣਾਉਂਦੇ ਆ, ਵਧੀਆ ਆ। ਤੇ ਸਾਰੇ ਜਾਣੇ ਜ਼ਰੂਰ ਆਓ, ਵੀਡੀਓ ਨੂੰ ਸ਼ੇਅਰ ਕਰੋ ਜੀ ਤੇ ਮਿਲਾਂਗੇ ਤੁਹਾਡੇ ਨਾਲ ਅਗਲੀ ਵੀਡੀਓ ਵਿੱਚ। ਸਤਿ ਸ਼੍ਰੀ ਅਕਾਲ ਜੀ।
Thank you.